ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹ ਕੰਮ ਹੋ ਜਾਂਦੇ ਆ ਫਿਰ ਇੱਥੇ। ਵੱਡੀ ਟਰਾਲੀ ਬਹਿ ਗਈ, ਦੇਖ ਲਓ ਕਿੱਡਾ ਟਾਇਰ। ਪਾ ਦੋ, ਪਾ ਦੋ ਯਾਰ ਆਲੂ, ਫੇਰ ਨਿਕਲ ਜੂ ਟਰਾਲੀ ਸੌਖੀ। ਮਗਰ ਪਾ ਦੋ ਆਲੂ ਜਲਦੀ ਯਾਰ, ਪੂਰਾ ਬਰੋਬਰ ਹੋ ਜੂ ਨਾ। ਹਾਂ, ਮੂਹਰੇ ਭਾਰ ਆ, ਮਗਰ ਭਾਰ ਨਹੀਂ ਹੈਗਾ। ਆ ਕੱਢ ਦੇ ਯਾਰ ਮਿੱਟੀ ਟਾਇਰ ਮੂਹਰੋਂ। ਠੇਕੇਦਾਰ, ਆ ਦੇਖ ਲਾ, ਆਲੂ ਥੱਲੇ ਹੀ ਛੱਡ ਦਿੰਦੇ ਆ ਤੇਰੀਆਂ ਲੇਬਰ।
ਇੱਥੇ ਗਿਰਿਆ ਹੋਣਾ।
ਆ ਦੇਖ ਲਾ, ਬਾਹਲਾ ਆਲੂ ਨਾ ਥੱਲੇ ਮਗਰ ਛੱਡਦੇ ਆ ਤੇਰੀ ਲੇਬਰ। ਫੇਰ ਤੂੰ ਕਹਿ ਦੇਣਾ ਮੈਨੂੰ ਕਹਿੰਦੇ ਆ। ਲੈ, ਲੈ, ਆ ਦੇਖ ਲੈ। ਇਹ ਹੁਣ ਨਾ ਮਹਿੰਗਾ ਹੋ ਗਿਆ ਆਲੂ, ਹੁਣ ਹੀਰੇ ਦੇ ਮੁੱਲ ਦਾ ਵਾ, ਮਸਾਂ ਸਾਲ ਆਇਆ ਐਤਕੀਂ। ਅੱਛਾ। ਆਹੋ, ਹੁਣ ਨਾ ਛੱਡ ਸਾਲਾ ਆਲੂ 1 ਵੀ ਕਿੱਲੋ। 3-4 ਸਾਲਾਂ ਬਾਅਦ ਮਸਾਂ ਸਾਲ ਆਇਆ, ਹੁਣ ਨਾ ਛੱਡਿਆ ਕਰ ਆਲੂ ਥੱਲੇ। ਹੁਣ ਤਾਂ ਦੁੱਖ ਲੱਗਦਾ ਮਾੜਾ ਜਿਹਾ, ਅੱਗੇ ਪਿਛਲੇ ਸਾਲ ਤਾਂ ਚੱਲ ਹੁੰਦਾ ਵੀ ਨਹੀਂ ਸੀ। ਹੋਇਆ ਟਾਇਰ ਸਾਫ਼?
ਹੌਲੀ ਹੌਲੀ।
ट्रैक्टर बैक है के, लेकिन हिलले नहीं। बंदा गाड़ी पर तो बोलना रहा थी, उतरो ना बंदा।
ਕੀ ਹੋ ਗਿਆ?
फिर आरो तो की करती? की हो गया? रात को पी लेके गया। चलो नहीं उतरा है, नहीं रोका है, तो फिर रोकूंगा तो नहीं, उतर जाना है।
तो फिर रोकने पे उतर जाना चाहिए। ਇਹੀ ਪੰਗਾ ਗਿੱਲੇ ਖੱਤਿਆਂ ਦਾ। ਲਾਈਟ ਬੰਦ ਕਰ ਦੇ ਮਗਰਲੀ, ਤਾਂ ਹੀ ਦਿਖੂਗਾ। ਪਹਿਲਾਂ ਟਾਈਟ ਕਰ ਲੈ ਟੋਚਨ।
ਦੂਆ ਵੀ। ਦੂਆ ਵੀ। ਆਹੋ।
ਦੂਆ ਲਾਤਾ।
ਇਕੱਠੇ ਛੱਡਿਓ ਕਲੱਚ। ਆਹ ਪੰਗੇ ਪੈ ਜਾਂਦੇ ਆ ਰਾਤਾਂ ਨੂੰ। ਹੁਣ ਚਲੋ ਹਜੇ ਰਾਤ ਤਾਂ ਹੋਈ ਨਹੀਂ, 7 ਵੱਜਣ ਵਾਲੇ ਆ ਤੇ ਹੁਣ ਟਰਾਲੀ ਹੈਗੀ ਧੁੱਸ ਗਈ। ਹੁਣ ਇੱਕ ਟਰੈਕਟਰ ਤਾਂ ਮੰਗਾਇਆ arjun ਨੋਵੋ, ਹੁਣ ਦੂਜਾ 5630 ਉਹ ਤੇ ਫਾਰਮ ਤੇ ਟਰਾਲੀ ਭਰੀ ਖੜੀ ਆ, ਉਹ ਕੱਢ ਕੇ ਲਿਆਉਂਦੇ ਆ ਤੇ ਨਾਲੇ ਟੋਚਨ ਲੈ ਕੇ ਆਉਂਦੇ ਆ ਉੱਥੋਂ ਹਨਾ। ਤੇ ਫੇਰ ਆ ਕੇ ਦੇਖਦੇ ਆ, ਝੁੱਟ ਲਵਾਉਂਦੇ ਆ। ਆਹ ਕੁਛ ਹੁੰਦਾ ਵਾ ਪੰਗੇ, ਗਿੱਲੇ ਖੱਤੇ ਆ, ਨਜਾਇਜ਼ ਹੀ ਗਿੱਲੇ ਖੱਤੇ ਆ, ਬਹੁਤ ਔਖੀਆਂ ਟਰਾਲੀਆਂ, ਨਾਲੇ ਦੋ ਦੋ ਤਿੰਨ ਤਿੰਨ ਲਾਈਨਾਂ ਹੀ ਲੱਗੀਆਂ ਹੋਈਆਂ ਟਰਾਲੀਆਂ ਨੇ ਉੱਤੇ ਆਲੂਆਂ ਦੀਆਂ। ਬਸ ਆਪ ਦਾ ਹੀ ਭਾਰ ਇੰਨਾ ਫਸ ਜਾਂਦੀਆਂ ਪਲਾਉ ਵਾਲੇ ਖੱਤਿਆਂ। ਲੋਡੀਆਂ ਚੱਲਦੀਆਂ ਨੇ ਤੇ ਆਪਾਂ ਲੈਣ ਆਏ ਸੀ ਮੈਂ ਟੋਚਨ, ਟਰੈਕਟਰ ਲੈ ਕੇ ਕੱਢ ਕੇ ਟਰਾਲੀ ਆ ਕੱਢਤੀ ਟਰਾਲੀ ਤੇ, ਤੇ ਟਰੈਕਟਰ ਲੈ ਕੇ ਕੱਢ ਕੇ ਇੱਕ ਇਹ ਚਲੇ ਗਿਆ ਤੇ ਇੱਕ ਉਧਰੋਂ ਦੂਜਾ ਚਲੇ ਗਿਆ arjun ਬੈਲੀ। ਦੇਖਦੇ ਹਾਂ ਅੱਜ ਉਹਦਾ ਵੀ ਜ਼ੋਰ। ਤੇ ਆਪਾਂ ਜਾਣਾ ਅੱਜ ਰਾਤ ਨੂੰ ਪਾਰਟੀ ਆ। ਮੇਰਾ ਮਨ ਨਹੀਂ ਹੁੰਦਾ ਜਾਣ ਦਾ ਕਿਤੇ ਵੀ, ਵੀਰੇ ਹੁਣੀ ਕਹਿੰਦੇ ਆਉਣਾ ਹੀ ਆਉਣਾ ਵਾ। ਹੁਣ ਦੇਖਦੇ ਹਾਂ, ਪਹਿਲਾਂ ਤਾਂ ਟਰਾਲੀ ਜ਼ਰੂਰੀ ਆ, ਟਰਾਲੀ ਕੱਢੀਏ ਫੇਰ ਦੇਖਦੇ ਹਾਂ, ਜੇ ਮਨ ਕੀਤਾ ਤਾਂ ਚੱਲਦੇ ਹਾਂ, ਨਹੀਂ ਨਾ ਸਹੀ। ਚੱਲੀਏ। ਗੁੱਲੀ ਗਾਲੀ ਉੱਥੇ ਪਈਆਂ ਸੀ ਫਰੋਜੂ ਉਹਦੇ ਉੱਤੇ। ਐਵੇਂ ਔਖਾ ਹੋ ਜਾਂਦਾ ਕੰਮ ਨਾ ਜਦੋਂ ਟਰਾਲੀਆਂ ਧੁੱਸ ਜਾਂਦੀਆਂ ਰਾਤ ਨੂੰ, ਤੇ ਤਾਂ ਕਰਕੇ ਹੈਗਾ ਇੱਥੇ ਹੁੰਦਾ ਵੀ ਛੋਟੇ ਟਰੈਕਟਰ ਕੀ ਕਰਨਗੇ, ਠੀਕ ਨਹੀਂ, ਵੱਡੀਆਂ ਟਰਾਲੀਆਂ ਨੂੰ। ਹੁਣ ਛੋਟੀਆਂ ਟਰਾਲੀਆਂ ਵੀ ਧੁੱਸ ਜਾਂਦੀਆਂ, ਫਿਰ ਉਹਨਾਂ ਨੂੰ ਫੇਰ ਟੋਚਨ ਪਾ ਕੇ ਕੱਢਣਾ ਪੈ ਜਾਂਦਾ। ਠੀਕ ਨੀ? ਤੇ ਪਲਾਊ ਵਾਲੇ ਖੱਤਿਆਂ ਦੇ ਵਿੱਚ ਇਹੀ ਹਾਲਾਤ ਆ ਕਿ ਜਦੋਂ ਸੁੱਕ ਜਾਂਦੇ ਆ ਉਦੋਂ ਥੋੜ੍ਹੇ ਜਿਹੇ ਠੀਕ ਹੋ ਜਾਂਦੇ ਆ, ਪਰ ਜਿੰਨਾ ਚਿਰ ਗਿੱਲੇ ਆ ਉਨਾ ਚਿਰ ਤਾਂ ਵੀਰੇ ਇਹੀ ਹਾਲਾਤ ਆ, ਉਨਾ ਚਿਰ ਨਹੀਂ ਹਾਲਾਤ ਸਹੀ ਹੁੰਦੇ, ਉਨਾ ਚਿਰ ਤਾਂ ਇਹੀ ਹਾਲਾਤ ਰਹਿਣੇ ਆ ਜਿੰਨਾ ਚਿਰ ਗਿੱਲੇ ਆ। ਹਜੇ ਜਦੋਂ ਸੁੱਕ ਜਾਣਗੇ ਫੇਰ ਚਲੋ ਠੀਕ ਹੋ ਜਾਂਦਾ, ਪਰ ਜਿੰਨਾ ਚਿਰ ਨਹੀਂ ਸੁੱਕਦੇ ਉਨਾ ਚਿਰ ਤਾਂ ਐਵੇਂ ਹੀ ਰਹਿਣਾ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਕਰਤੱਬ ਕੀ ਹੁੰਦੇ ਆ ਰਾਤ ਨੂੰ, ਵੀ ਨਿਕਲਦੀ ਆ ਕਿ ਨਹੀਂ। ਤਿੰਨਾਂ ਨਾਲ ਤਾਂ ਨਿਕਲਣੀ ਚਾਹੀਦੀ ਆ, ਟਰਾਲੀ ਧੁਸੀ ਨਹੀਂ ਹੋਈ, ਇੱਕ ਟਾਇਰ ਆਉਂਦੀ ਆਉਂਦੀ ਦਾ ਇੱਕ ਟਾਇਰ ਜਮਾਂ ਹੀ ਟੇਢਾ ਹੋ ਗਿਆ ਸੀ, ਬਾਹਲੀ ਨਜਾਇਜ਼ ਨਹੀਂ ਧੁਸੀ ਹੋਈ, ਠੀਕ ਆ। ਤੇ ਹੁਣ ਦੇਖਦੇ ਆ ਜਾ ਕੇ, ਕਿਉਂਕਿ ਖੇਤ ਹੈਗੇ ਗਿੱਲੇ, ਟਾਇਰ ਤਾਂ ਕੰਮ ਹੀ ਨਹੀਂ ਕਰਦੇ, ਸਲਿੱਪ ਕੱਢ ਕੇ ਜਦੀ ਟੋਆ ਪਾ ਲੈਂਦੇ ਆ। ਜ਼ਿਆਦੇ ਪਾਵਰ ਹੋਊਗੀ ਤਾਂ ਚੱਕ ਦੇਣਗੇ ਫੱਟੇ।
ਇਹ ਛੋਟਾ ਆ ਨਾਲੇ ਉਹ ਬੜਾ ਟੋਚਨ। ਚਲੋ ਕੱਢੋ, ਕਿੱਥੇ ਆ ਟੋਚਨ? ਨਹੀਂ, ਹੁਣ ਉਹਨੂੰ ਸਾਈਡ ਤੇ ਪਾਉਣਾ। ਇਹ ਤਾਂ ਕੰਬਾਈਨ ਵਾਲਾ ਨਹੀਂ ਹੈਗਾ।
ਕੰਪੈਨ ਆਨੇ ਕੈਸੇ ਉਹ ਕरें ਪਿੱਤਲ ਪਤਾ।
ਪਿੱਤਰ ਪਿੱਤਰ ਇਹ ਕੰਬਾਈਨ ਵਾਲਾ ਕੰਬਾਈਨ ਚੋਂ ਕੱਢਿਆ।
ਇਹਦਾ ਲੰਬਾ ਵਧੀਆ ਆ। ਹਾਂ। ਹਾਂ, ਇਹ ਉਦਣ ਦਾ ਹੀ ਕੱਢਿਆ ਜਿੱਦਣ ਉਹ ਕਲੋਨੀਆਂ 'ਚ ਫਸੀ ਸੀ ਟਰਾਲੀ।
ਕਲੋਨੀ ਕੋਲੇ
ਟਰੈਕਟਰ ਤੇ ਲੈ ਗਿਆ ਪਾ ਦੋ ਫਿਰ।
ਹੁਣ ਟਰੈਕਟਰ ਇੱਧਰ ਲਿਆਓ।
ਉਹਨੂੰ ਵੀ ਲਿਆਓ ਜਿੱਥੇ ਸਾਈਡ ਤੇ ਪਾ ਲਈਏ।
ਲਿਆ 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 ਲਿਆ।
ਆਣਾ ਆਣਾ ਟੋਟਾ ਇਹ ਤੂੰ ਚਲਾ ਆਪਣਾ ਆਗੂ ਕਰੇਗਾ। ਚਲਾ ਚਲਾ ਚਲਾ, ਲੋਡ ਲੰਬਾ ਜਿਹਾ ਬੈਗ
ਲਿਆ, ਜਲਦੀ ਕਰ।
ਹੈ, ਕੋਈ ਨਹੀਂ
ਲੰਬਾ ਜਿਹਾ।
ਬਹੁਤ ਵਧੀਆ, ਉਹਨਾਂ ਜ਼ੋਰ ਮਾਰੂ।
ਲੰਮਾ, ਕੁਛ ਨਹੀਂ ਹੁੰਦਾ ਲੰਮਾ।
ਵਧੀਆ ਆ ਇਹ।
ਬੋਲਿਆ ਤਾਂ ਹੈ ਨਹੀਂ ਕੋਈ, ਤੇ ਸਾਰਿਆਂ ਨੂੰ ਪੁੱਛਿਆ ਵੀ ਟੋਚਨ ਕਿੱਥੇ ਆ, ਇਹਨਾਂ ਨੂੰ ਪੁੱਛਿਆ ਹੀ ਤਾਂ।
ਸਾਰਿਆਂ ਨੂੰ ਪਤਾ ਤਾਂ ਹੈਗਾ ਇਹ ਚ ਟੋਚਨ, ਇਹਨੂੰ ਵੀ ਮੈਂ ਕਿਹਾ ਵੀ ਟੋਚ ਟਰਾਲੀ 'ਚ ਵੀ ਟੋਚਨ ਪਿਆ,
ਇਹ ਤਾਂ ਇੱਧਰ ਜੇ ਰੂਪ ਘਰ ਵੀ ਆ।
ਆਹੋ,
ਹਉ ਪਿੰਡ ਦਾ ਘੁਰੀ ਲਿਓ ਸੋਦੀ ਗਾੜੀ ਉੱਪਰ ਆਲਾ ਫਸਲ।
ਕਿਉਂਕਿ ਜਿੱਦਣ ਢਾਬੀ ਇਹਦੇ ਵਾਲੀ ਮਜਲੂ ਵਾਲੀ ਤੁਸੀਂ ਜੀ ਉਦਣ ਇਹ 'ਚ ਹੀ ਪਿਆ ਸੀ।
ਟਾਇਰ ਸਾਫ ਆ ਨਾ?
ਹਾਂ ਹਾਂ ਤਾਂ ਸਭ
ਟਾਇਰ ਸਾਫ ਆ।
ਜਿਹੜਾ ਲੈ ਕੇ ਆਇਆ ਉਹ ਚੜ ਕੇ ਬਹਿ ਗਿਆ ਉਹਦੇ।
ਐ ਕਰੀਏ ਮੂਰੇ ਉਹਨੂੰ ਪਾਈ 56 30 ਨੂੰ।
ਨਹੀਂ ਨਹੀਂ, ਉਹ ਇੱਧਰ ਰੱਖ ਸਾਈਡ।
ਨਹੀਂ, ਮੂਰੇ ਜ਼ੋਰ ਉਹਨੇ ਵੱਧ ਮਾਰਨਾ ਹੈਗਾ।
ਉਹ ਟਰਾਲੀ ਨੂੰ ਮਾਰਨਾ ਚਾਹੀਦਾ ਜ਼ਿਆਦੇ ਤਾਂ।
ਟਾਇਰ ਤੈਨੂੰ ਤੁਸੀਂ ਟਾਇਰ ਉੱਪਰ ਹੀ ਹੈਗਾ
ਉਹ ਟਾਇਰ ਮਾੜਾ ਜਿਹਾ ਹੀ ਆ, ਤੁਰ ਪੈਣਾ ਵਾ। ਟਰੈਕਟਰ ਤਾਂ ਤੁਰਦੇ ਸੀਗੇ, ਪਰ ਉਹ ਸਲਿੱਪ ਕੱਢ ਕੇ ਨਾ ਮੂਹਰਲਾ ਟਾਇਰ ਨਹੀਂ ਨਾ ਜ਼ੋਰ ਲਾਉਂਦਾ ਸੀ। ਉਹ 54 5 10 5 ਨਹੀਂ ਜ਼ੋਰ ਲਾਉਂਦਾ।
ਉਹ ਲੈ ਹਲੇ ਅੱਜ ਬਾਅਦ ਝਾੜਾ ਮਾਲ ਹਲੇ ਹੋਰ।
ਚੱਲ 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 ਆ, ਮੈਂ ਪੈਣਾ ਫਰੋਜੂ ਆ, ਤੂੰ ਉਹ ਉੱਥੇ ਵੜ ਕੇ ਬਣਾ ਵੀਡੀਓ ਤੇ ਐਵੇਂ ਹੀ ਰੱਖੀ ਵਾ, ਚੱਲਦੀ ਆ ਵੀਡੀਓ।
ਆਹੋ।
ਏ ਇੱਕ ਨਾ 4x4 ਲਗਾ 4x4।
ਲੈ ਓਏ ਠੀਕ ਇੱਧਰ ਤੋਂ ਵੱਡਾ ਆ।
ਹੋਰ ਮਗਰ ਹੋ ਜਾ ਫਰੋਜੂ, ਮਗਰ ਹੋ ਜਾ।
ਹਾਂ। ਅਲਾ ਬਰਾਬਰ ਹੋਏ, ਬਰਾਬਰ ਹੈ।
ਲੈ ਤੂੰ ਆਪਣਾ ਪਾ। ਆਗੇ ਕਿਹਨੇ ਉਹ ਬਾਕੀ।
ਉਹ ਬੋਰੀ ਪਰਾਂ ਕਰ ਦੇ, ਉਹ ਬੋਰੀ ਪਰਾਂ ਕਰ ਦੇ, ਮੈਂ ਕਰਾ ਲੂੰ ਯਾਰ।
4x4 ਲਗਾ ਦਿਆ।
बराबर हाथ उठा के रहो, पकड़ा।
ए चतुर बोले ही डर लारी सोला।
रुक, पूरा वीडियो बना दे।
अब गुल्ले बाकी जाता है।
हला है, मोबाइल दे, मोबाइल दे।
ਆਹ ਦੇਖ ਲਓ, ਟੋਚਨ ਕੱਢਿਆ ਸੀ, ਕਿੰਨੀ ਬਹਿ ਗਈ ਟਰਾਲੀ। ਲੈ, ਇੱਕ ਹੀ ਸੀਗਾ। ਆਹ ਦੇ, ਕਿੰਨਾ ਡੂੰਘਾ ਟੋਆ। ਪਿੱਛੇ ਨਹੀਂ ਆਉਣੀ। ਮੂਹਰੋਂ ਟਾਇਰ ਸਾਫ਼ ਕਰ ਲਾ, ਮੂਹਰ ਨੂੰ ਹੀ ਲੈ ਜਾਣੀ ਆ ਖਿੱਚ ਕੇ। ਮੂਹਰੋਂ ਮਾੜਾ ਟਾਇਰ ਸਾਫ਼, ਟਰੈਕਟਰ ਬੰਦ ਕਰ ਲੈ ਸਾਹਿਬ। ਆ ਟਰੈਕਟਰ ਬੰਦ ਕਰ ਦੇ। ਓ ਕਹੀ ਲੈ ਆਓ।
ਹਾਂ, ਪਾ ਦੇ, ਪਾ ਦੇ।
ਪਹੁੰਚ ਜਾਣੀ ਆ।
ਇਹ ਟਰਾਲੀ ਫਸੇ ਲਈ ਐਸੇ ਲੰਬਾ ਜਰਾ ਨਾ, दोनों ओर बदन पड़े, तले टायर खुल गई तुरंत।
ਇਹ ਫਸਦੀ ਬਹੁਤ ਆ ਟਰਾਲੀ।
हाँ, एकदम डबल हिस्सा चाहिए सब।
ਹਾਂ।
ਇਹ ਤਾਂ ਰਾਤ ਨੂੰ ਤਾਂ ਲਿਆਓ ਹੀ ਨਾ ਇਹਨੂੰ ਤਾਂ। ਪਹਿਲਾਂ ਹੀ ਊਂ ਜੀ ਭਰਾ ਕੇ ਲੈ ਜਾਵੇ ਦਿਨੇ ਦਿਨੇ।
ਜੇ ਤੂੰ ਪਾਉਂਦਾ।
ਓਏ, ਉਹ ਫੇਰ ਉੱਥੇ ਆਇਆ ਬੈਠਾ ਤੇਰਾ ਆੜੀ।
ਹਾਂ, ਇਹ ਲੈ।
ਹਾਂ।
ਉਜਲਾ ਮਿਲੇ। ਹੈਲੋ।
ਹਾਂ ਹਾਂ, ਬਸ ਇਹੀ ਤੁਸੀਂ ਆਇਆ ਟਾਇਰ।
ਕੱਢਦੇ ਕੱਢਦੇ ਮਿੱਟੀ।
ਤੈਨੂੰ ਲੇਟ ਤਾਂ ਨਹੀਂ ਹੁੰਦਾ ਘਰੇ ਜਾਣ ਨੂੰ?
ਕੀ ਬੋਲੇ ਸਰ?
ਕਿਉਂ, ਤੜਕੇ ਆਇਆ ਸੀ? ਸਵੇਰੇ ਤਾਂ ਉਦੋਂ ਹੀ ਡਿਊਟੀ ਆ ਜਦੋਂ ਆਊਗਾ, ਜਦੋਂ ਇਹ ਆਉਣਗੇ ਉਦੋਂ। ਜਾਂ ਐਂ ਕਰਿਓ, ਤੂੰ ਤੇ ਸਦੀਕ ਸਵੇਰੇ ਸਵੇਰੇ ਉਹ ਜਿਹੜਾ ਪੱਟ ਕੇ ਆਇਆ ਹੁਣ ਸਦੀਕ, ਉਹਦੇ ਸਾਰੇ ਗੇੜੇ ਕੱਢ ਜਿਓ। ਆਪਣੀਆਂ ਬੁੜੀਆਂ ਦਾ ਕੰਮ ਚੱਲ ਜੂਗਾ। ਹਾਂ, ਉਦੋਂ ਬਾਅਦ ਕਿਉਂਕਿ ਕੱਲ ਨੂੰ ਇੱਕ ਲੇਬਰ ਹੋਰ ਆਉਣੀ ਆ, ਤੇ ਫਿਰ ਜੇ ਲੇਬਰ ਉਧਰ ਲੋਡ ਹੋਇਆ ਉਧਰ ਫਿਰ ਇਰਸਾਦ ਲੈ ਜੂਗਾ ਟਰੈਕਟਰ, ਜਾਂ ਉਹ ਤੁਸੀਂ ਦੋਨੇ ਉੱਥੇ, ਤੂੰ ਤੇ ਸਦੀਕ ਸਾਜਰੀ ਉਹ ਕੱਢ ਜਿਓ ਭਿੰਡੀਆਂ ਵਾਲੇ, ਉਹ ਕੱਢ ਕੇ ਫੇਰ ਆਪਾਂ ਚਲੇ ਜਾਂਗੇ ਉੱਥੇ ਢੈਬੀ। ਢੈਬੀ ਲੱਗਣਾ ਉਹਨੇ ਆਪਣੇ ਨੇ।
ਬਾਲਟੀ ਦਾ ਲੱਗਦੇ।
ਜਿਹੜੀ ਨਵੀਂ ਆਉਣੀ ਆ ਉਹਨੂੰ ਲਾ ਲਾਂਗੇ ਉੱਥੇ, ਨਾਲੇ ਵਾਲਾ ਪੱਟ ਲਿਆਉਣੇ ਮੈਂ ਕਹਿੰਦਾ।
ਭਿੰਡੀ ਵਾਲਾ ਇਕੱਠਾ ਕੰਮ।
ਨਹੀਂ, ਨਾਲੇ ਵਾਲਾ ਪੱਟ ਕੇ ਲਿਆਉਣੇ। ਹਾਂ, ਉਹ ਲਾਲ ਆਲੂ। ਸਵੇਰੇ ਡੰਡੀਆਂ ਚੁਗੀਆਂ ਹੋਈਆਂ, ਡੰਡੀਆਂ ਚੁਗੀਆਂ ਗਈਆਂ, ਲੰਬੇ ਗੇੜੇ ਆ, ਉਹ ਲਾ ਦਿਓ, ਸਾਰੇ ਲਾ ਦਿਓ ਜਿੰਨੇ ਹੈਗੇ ਆ, ਸਿੰਗਲ ਸਿੰਗਲ ਸਾਰਾ ਪੱਟ ਜਿਓ ਬਸ। ਉਦੋਂ ਬਾਅਦ ਪੱਟ ਕੇ ਤੁਸੀਂ ਦੋਨੇ ਮਸ਼ੀਨਾਂ ਲੈ ਕੇ ਜਾਣਾ ਉੱਥੇ ਸੰਤੋਸ਼ ਕੋਲੇ ਚੱਲ ਜਿਓ ਢੈਬੀ। ਉਹ ਜਾਨੂ ਉਹਨੇ ਆ ਜਾਣਾ, ਉਹਦੀਆਂ ਡੰਡੀਆਂ।
ਸੰਤੋਸ਼ ਟਾਈਮ ਪੜਦੇ।
ਨਾ ਨਾ, ਲੈ ਜਾ। ਹੈਂ?
ਸੰਤੋਸ਼ ਟਾਈਮ।
ਆਹੋ, ਉਹ ਲਾਲ ਆਲੂ ਪੱਟ ਲਈਏ। ਚਲ ਬਣਦੀ ਆ। ਉਹ ਉੱਥੇ ਚੱਲ। ਉਹ ਚਲੋ ਦੇਖੀਏ ਸਰ।
ਨਹੀਂ, ਉਹ ਹੁਣ ਟੋਚਨ ਜਿਹੜਾ ਤੂੰ ਲਿਆਇਆ ਨਾ, ਉਹ ਕੱਲ ਨੂੰ ਕਿਸੇ ਹੋਰ ਟਰਾਲੀ 'ਚ ਰੱਖ ਦੇ। ਲੋੜ ਹੀ ਪੈਂਦੀ ਆ ਹੁਣ।
ਇੱਕ ਘਰੇ ਵੀ ਪਿਆ ਵਾ, ਉਹ ਵੀ ਰੱਖੀਏ।
ਉਹ ਤਾਂ ਕੋਈ ਕੁੰਡੇ ਵਾਲਾ ਆ, ਉਹ ਵੀ ਲਿਆਉਂ ਮੈਂ ਕੱਲ।
ਗੁਗਨੀ ਨੂੰ ਦੇ ਦਿਓ, ਗੁਗਨੀ ਤੋਂ ਕਦੇ ਕਦੇ ਲੋੜ ਪੈਂਦਾ, ਉਹਨੂੰ ਦੇ ਦਿਓ।
ਅੜੇ ਥੁੜੇ ਦਾ ਵੀ ਕੰਮ ਪੈ।
ਕੁੰਡਾ ਵਾਲਾ ਉਹ ਕਦੇ ਕਦੇ।
ਆਹੋ।
ਹਾਂ ਹਾਂ, ਗੁਗਨੀ ਦਾ ਕੱਟ ਫਸਦਾ, ਉਹਦਾ ਵੀ ਦੇ ਦਿਓ।
ਪਤਲੀਆਂ ਪੈਂਦੀਆਂ।
ਆਗੇ ਜੇ ਫਸ ਗਿਆ।
ਉਹ ਤੇ ਉਹ ਆ ਕੇ ਨਾ ਉਹ ਹੈਗਾ, ਖਾਲ ਹੈਗਾ।
ਟਰਾਲੀ ਉਲਾਟ ਦੇ, ਟਰਾਲੀ ਉਲਾਟ।
ਇਹਨੂੰ ਕੱਢ ਕੇ ਵਿੱਚ ਹੀ ਪਾ ਦੇ ਟਰਾਲੀ।
ਉਹ ਟਰਾਲੀ ਪਹਿਲਾਂ ਹੀ ਟੋਚਨ ਪਾ ਕੇ ਕੱਢ ਦਿੰਦੇ ਆ।
ਹਾਂ।
ਹੈਂ?
ਹਾਂ, ਕੱਟ।
ਉਹ ਟਰਾਲੀ ਪਹਿਲਾਂ ਹੀ ਟੋਚਨ ਪਾ ਦਈਏ ਇਰਸ਼ਾਦ। ਹੁਣ ਪੰਗਾ ਫੇਰ ਪੈ ਸਕਦਾ, ਪਤੰਦਰਾਂ ਨੇ ਪੂਰੀ ਫੁੱਲ ਭਰਤੀ ਟਰਾਲੀ ਤੇ ਹੁਣ ਪਹਿਲਾਂ ਹੀ ਤਿੰਨ ਪਾ ਦਿੰਨੇ ਆ। ਹਜੇ ਤਾਂ ਧੁਸੀ ਹੈ ਨਹੀਂ ਗੀ ਟਰਾਲੀ, ਤੇ ਹਜੇ ਤਾਂ ਸਹੀ ਹੀ ਖੜੀ ਹੈ।
ਬਹੁਤ ਲਾਰੀ ਆਊ ਕਰਵਾ ਜਤਨ ਹੋ।
ਸੰਤੋਸ਼, ਉੱਥੇ ਚਾਰ ਪੰਜ ਬੋਰੀਆਂ ਪਈਆਂ, ਉਹ ਚ ਸੁਟਾ ਦੇ। ਉਹ ਟਰਾਲੀ 'ਚ ਸੁਟਵਾ ਦੇ। ਇੱਕ ਇੱਕ ਬੋਰੀ ਆਉਣੀ ਆ, ਸਾਰੇ ਬੰਦਿਆਂ ਨੂੰ ਦੇ ਦੇ। ਓਏ ਆ ਕਹੀ ਕੂਹੀ ਚੱਕੋ, ਜਿਹੜੀਆਂ ਉਹ ਬੋਰੀਆਂ ਉਹ ਟਰਾਲੀ 'ਚ ਸੁੱਟ ਦੋ। ਆਹੋ, ਇਹ ਬੱਟ ਵੀਰ ਸਾਹਿਬ ਦੇ ਤਕੋਣੀ ਟਪਾਈਂ, ਸਿੱਧੀ ਨਹੀਂ ਟਪਾਉਣੀ ਆਪਾਂ। ਥੋੜਾ ਟੋਚਨ ਲੰਬਾ ਵਾ, ਮੈਂ ਕਿਹਾ ਕੋਈ ਗੱਲ ਨਹੀਂ, ਬਸ ਇੱਕ ਜ਼ੋਰ ਹੀ ਲਾ ਕੇ ਰੱਖਣਾ।
ਲੋਡ ਭਾਗ ਲਿਓ। ਫਟਾਫਟ ਲਾ ਦੋ।
ਹਾਂ ਹਾਂ ਹਾਂ, ਉਹ ਉਧਰੋਂ ਦੂਰੋਂ ਰੱਖ ਕੇ ਬਣਾਈ ਵੀ ਆਉਣ ਸਾਰੇ ਟਰੈਕਟਰ।
ਕਿਹੜਾ ਗੇਅਰ ਲਾਉਣਾ?
हाँ, दूसरा। ओकर पहले लगइया, ओकर दूसरा, ओकर दूसरा। ओकर दूसरा, एकर पहला, एकर दूसरा।
ਇਹਦਾ ਪਹਿਲਾਂ।
हाँ, एकर दूसरा लगइया, दूसरा लगइया।
भए रहल छै।
ਚੱਲ। ਲਓ ਜੀ, ਨਿਕਲ ਗਈਆਂ ਟਰਾਲੀਆਂ। ਆਪਾਂ ਆਪਣੀ ਨਾਡੋ ਰਾਣੀ ਨੂੰ ਚੱਕ ਲਈਏ। ਇਹ ਵਿਚਾਰੀ ਖੜੀ ਉਰੇ। ਟੋਚਨ ਰੱਖ ਲਿਆ ਵਿੱਚ? ਹਾਂ, ਟੋਚਨ ਰੱਖ ਲਿਆ। ਚਲੋ, ਚੱਲਦੇ ਹਾਂ ਹੁਣ ਫਾਰਮ ਤੇ।